ਫਗਵਾੜਾ ਦੇ ਵਾਰਡ ਨੰਬਰ ਚੁਤਾਲੀ ਵਿਖੇ ਸਮੂਹ ਮਹੱਲੇ ਦੀਆਂ ਮਹਿਲਾਵਾਂ ਵੱਲੋਂ ਵਾਰਡ ਦੇ ਕੌਂਸਲਰ ਨਵਨੀਤ ਉੱਪਲ ਦੀ ਯੋਗ ਅਗਵਾਈ ਹੇਠ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਮਹਿਲਾਵਾਂ ਵੱਲੋਂ ਪੁਰਾਤਨ ਵਿਰਸੇ ਦੀ ਝਲਕ ਪੇਸ਼ ਕਰਦੇ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਇਸ ਤਿਉਹਾਰ ਨੂੰ ਮਨਾਇਆ ਗਿਆ, ਉੱਥੇ ਹੀ ਮਹਿਲਾਵਾਂ ਨੇ ਸਮੂਹ ਇਲਾਕਾ ਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਤਿਉਹਾਰ ਮਿਲ ਜੁਲ ਕੇ ਮਨਾਉਣੇ ਚਾਹੀਦੇ ਨੇ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਆਪਣੇ ਅਮੀਰ ਵਿਰਸੇ ਬਾਰੇ ਅਹਿਮ ਜਾਣਕਾਰੀ ਮਿਲ ਸਕੇ। ਉਨ੍ਹਾਂ ਨਾਲ ਹੀ ਤੀਆਂ ਦੀ ਮਹੱਤਤਾ ਸੰਬੰਧੀ ਵੀ ਜਾਣੂ ਕਰਵਾਇਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਹੱਲਾ ਵਾਸੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਥੇ ਸਾਰੇ ਤੀਆਂ ਦੇ ਤਿਉਹਾਰ ਦੇ ਫੈਸਟੀਵਲ ਨੂੰ ਸੈਲੀਬ੍ਰੇਟ ਕਰਨ ਲਈ ਇਕੱਠੀਆਂ ਹੋਈਆਂ ਵਾਂ। ਵਾਰਡ ਨੰਬਰ ਚੁਤਾਲੀ, ਅ, ਨਵਨੀਤ ਉੱਪਲ ਜੀ ਦਾ ਵਾਰਡ ਹੈ, ਜਿੱਥੇ ਅਸੀਂ ਸਾਰੇ ਇਹ ਸੈਲੀਬ੍ਰੇਟ ਕਰਦੇ ਪਏ ਹਾਂ। ਆ ਇਹ ਤਿਉਹਾਰ ਦੇ ਵਿੱਚ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਜ- ਜਿਹੜੀ ਕੁੜੀਆਂ ਹੁੰਦੀਆਂ ਵਾ, ਜਿਨ੍ਹਾਂ ਦਾ ਵਿਆਹ ਨਵਾਂ ਨਵਾਂ ਹੋਇਆ ਹੁੰਦਾ ਵਾ, ਉਹ ਸਾਰੀਆਂ ਇਹ ਸੈਲੀਬ੍ਰੇਟ ਕਰਨ ਲਈ ਆਪਣੇ ਪੇਕੇ ਜਾਂਦੀਆਂ ਵਾ, ਕਿਉਂਕਿ ਸਾਡੇ ਰਿਵਾਜ ਵਿੱਚ ਸ਼ੁਰੂ ਤੋਂ ਇਹੀ ਹੈ ਕਿ ਤੀਆਂ ਪਹਿਲੇ ਸਾਲ ਜਿਹੜਾ ਸੌਣ ਮਹੀਨਾ ਵਾ, ਉਹ ਆਪਣੇ ਸਸੁਰਾਲ ਅ, ਪੇਕੇ ਵਿੱਚ ਹੀ ਮੰਗਾ- ਮਨਾਉਂਦੀਆਂ ਵਾ। ਇਸ ਕਰਕੇ ਅੱਜ ਅਸੀਂ ਵੀ ਇੱਥੇ ਸਾਰੀਆਂ ਇਕੱਠੀਆਂ ਹੋਈਆਂ ਵਾ ਇਸੀ ਤਿਉਹਾਰ ਨੂੰ ਸੈਲੀਬ੍ਰੇਟ ਕਰਨ ਲਈ। ਅਸੀਂ ਮਿਲ ਜੁਲ ਕੇ ਇਸ ਤਿਉਹਾਰ ਨੂੰ ਸੈਲੀਬ੍ਰੇਟ ਕਰਾਂਗੇ ਤੇ ਬਹੁਤ ਬਹੁਤ ਸਾਰਿਆਂ ਨੂੰ ਤੀਆਂ ਦੀ ਵਧਾਈਆਂ।
ਅਹ ਜਿਵੇਂ ਕਿ ਤੀਜ ਫੈਸਟੀਵਲ ਇਹ ਰਾਜਾ ਗਾਰਡਨ ਜਿਹੜਾ ਚੁਤਾਲੀ ਨੰਬਰ ਵਾਰਡ ਵਿੱਚ ਮਨਾਇਆ ਜਾ ਰਿਹਾ, ਇੱਥੇ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਤੀਜਾ ਫੈਸਟੀਵਲ ਆ ਜਿਹੜਾ ਇੱਥੇ ਮਨਾ ਰਹੇ ਆ। ਕੁਲਵਿੰਦਰ ਚੱਠਾ ਜੀ ਦੀ ਬਦੌਲਤ ਜਿਹੜਾ ਇਹ ਅੱਜ ਜਿੰਨੀਆਂ ਰੌਣਕਾਂ ਲੱਗੀਆਂ, ਮੈਂ ਇਹਨਾਂ ਨੂੰ ਵਧਾਈ ਦੇ ਪਾਤਰ ਨੇ ਤੇ ਨਾਲ ਹੀ ਉਹਨਾਂ ਦੀ ਫੈਮਿਲੀ ਤੇ ਉਹਨਾਂ ਦਾ ਬੇਟਾ ਵੀ। ਇਹ ਇਹਨਾਂ ਨੂੰ ਜਿੰਨਾ ਧੰਨਵਾਦ ਕਰੀਏ, ਸਾਰੇ ਮਹੱਲੇ ਵਾਸੀਆਂ ਵਾਸੀਆਂ ਨਾਲ ਅੱਜ ਗੱਲ ਕੀਤੀ ਤਾਂ ਉਹ ਬੜਾ ਆਪਣੇ ਆਪ ਨੂੰ ਖੁਸ਼ਨਸੀਬ ਸਮਝਦੇ ਨੇ ਕਿ ਸਾਡੀ ਕਲੋਨੀ ਵਿੱਚ ਇਹੋ ਜਿਹਾ ਸ਼ਖਸ ਵੀ ਹੈਗੇ ਆ ਜਿਹੜੇ ਇਹ ਧੀਆਂ ਲਈ ਇਦਾਂ ਦੇ ਸ਼ਲਾਘਾਯੋਗ ਕਦਮ ਜਿਹੜੇ ਕਰ ਰਹੇ ਨੇ। ਇਹ ਇੱਕ ਸਾਉਣ ਦਾ ਮਹੀਨਾ ਜਿਹੜਾ ਇਹ ਫੈਸਟੀਵਲ ਮਨਾਇਆ ਜਾਂਦਾ, ਸਪੈਸ਼ਲ ਮਨਾਇਆ ਜਾਂਦਾ, ਤੇ ਇੱਥੇ ਅੱਜ ਜਿਹੜੀਆਂ ਰੌਣਕਾਂ ਲੱਗੀਆਂ ਇਹ ਸਿਰਫ ਸਿਰਫ ਚੱਠਾ ਜੀ ਦੀ ਬਦੌਲਤ ਨੇ। ਮੈਂ ਇਹਨਾਂ ਦਾ ਤੇ ਇਹਨਾਂ ਦੇ ਵਾਰਡ ਵਾਸੀਆਂ ਦਾ ਸਾਰਾ ਧੰਨਵਾਦ ਕਰਦਾ ਜੀ।
ਫਗਵਾੜਾ ਦੇ ਵਾਰਡ ਨੰਬਰ ਚੁਤਾਲੀ ਵਿਖੇ ਸਮੂਹ ਮਹੱਲੇ ਦੀਆਂ ਮਹਿਲਾਵਾਂ ਵੱਲੋਂ ਵਾਰਡ ਦੇ ਕੌਂਸਲਰ ਨਵਨੀਤ ਉੱਪਲ ਦੀ ਯੋਗ ਅਗਵਾਈ ਹੇਠ ਤੀਆਂ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਜਿੱਥੇ ਮਹਿਲਾਵਾਂ ਵੱਲੋਂ ਪੁਰਾਤਨ ਵਿਰਸੇ ਦੀ ਝਲਕ ਪੇਸ਼ ਕਰਦੇ ਡੀਜੇ ਦੀਆਂ ਧੁਨਾਂ ਤੇ ਨੱਚ ਟੱਪ ਕੇ ਇਸ ਤਿਉਹਾਰ ਨੂੰ ਮਨਾਇਆ ਗਿਆ, ਉੱਥੇ ਹੀ ਮਹਿਲਾਵਾਂ ਨੇ ਸਮੂਹ ਇਲਾਕਾ ਵਾਸੀਆਂ ਨੂੰ ਤੀਆਂ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ। ਉਨ੍ਹਾਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਤਿਉਹਾਰ ਮਿਲ ਜੁਲ ਕੇ ਮਨਾਉਣੇ ਚਾਹੀਦੇ ਨੇ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਆਪਣੇ ਅਮੀਰ ਵਿਰਸੇ ਬਾਰੇ ਅਹਿਮ ਜਾਣਕਾਰੀ ਮਿਲ ਸਕੇ। ਉਨ੍ਹਾਂ ਨਾਲ ਹੀ ਤੀਆਂ ਦੀ ਮਹੱਤਤਾ ਸੰਬੰਧੀ ਵੀ ਜਾਣੂ ਕਰਵਾਇਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਮੁਹੱਲਾ ਵਾਸੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।